ਕੀ ਆਇਆ ਸੀ ਮਨ 'ਚ ਅੰਮ੍ਰਿਤ ਛਕਿਆ?
ਅੰਮ੍ਰਿਤ ਛਕਣ ਦਾ ਇੱਕ, ਜਦੋਂ ਮੇਰੀ ਮੈਰਿਜ ਹੋਈ ਨਾ, ਉਹ ਮੈਰਿਜ ਆਨੰਦਾਂ ਆਨੰਦ ਕਾਰਜ ਦੇ ਸਮੇਂ ਜਿਹੜਾ ਸਾਡਾ ਆਨੰਦ ਕਾਰਜ ਕਰਵਾ ਰਿਹਾ ਸੀ, ਉੱਥੋਂ ਮੇਰੀ ਜੋ ਮੇਰੀ ਵਾਈਫ ਸੀ, ਉਸ ਦਾ ਅੰਮ੍ਰਿਤ ਛਕਿਆ ਸੀ।
ਅੱਛਾ ਜੀ।
ਤੇ ਉੱਥੇ ਫਿਰ ਮੈਨੂੰ ਕਹਿੰਦੇ ਬਈ ਤੂੰ ਵੀ ਹਾਮੀ ਭਰ ਇੱਥੇ, ਹਾਂ ਕਰ ਵੀ ਤੂੰ ਅੰਮ੍ਰਿਤ ਛਕੇਂਗਾ।
ਅੱਛਾ।
ਤੇ ਮੈਂ ਤੁਹਾਨੂੰ ਪਤਾ ਵੀ ਮੈਂ ਯੂਰਪ ਦੇ ਵਿੱਚ ਖਾਂਦਾ ਪੀਂਦਾ ਸਭ ਕੁਛ ਸੀ, ਮੈਂ ਉੱਥੇ ਹਾਂ ਨਹੀਂ ਸੀ ਕਰ ਰਿਹਾ। ਤੇ ਉਹ ਕਹਿੰਦਾ ਸੀ ਹਾਂ ਕਰ, ਤੇ ਮੈਨੂੰ ਪਿੱਛੇ ਬੈਠੀ ਜੋ ਸੰਗਤ ਸੀ ਉਹ ਕਹਿੰਦੀ ਵੀ ਤੂੰ ਹਾਂ ਕਰ ਦੇ। ਫਿਰ ਮੈਂ ਉੱਥੇ ਹਾਂ ਕਰਤੀ। ਫਿਰ ਉਸ ਤੋਂ ਹਾਂ ਕਰਨ ਤੋਂ ਬਾਅਦ ਫਿਰ ਮੇਰਾ ਇੱਕ ਐਕਸੀਡੈਂਟ ਹੋ ਗਿਆ। ਇੱਥੇ ਛੁੱਟੀ ਆਇਆ ਸੀ ਮੈਂ, ਇੱਥੇ ਹੀ ਨੇੜੇ ਜਿੱਥੇ ਆਪਾਂ ਸੀ ਉਸ ਤੋਂ ਥੋੜ੍ਹਾ ਅੱਗੇ ਜਾ ਕੇ ਇੱਕ ਐਕਸੀਡੈਂਟ ਹੋ ਗਿਆ ਸੀ। ਉਸ ਐਕਸੀਡੈਂਟ ਦੇ ਵਿੱਚ ਮਤਲਬ ਮੇਰੀ ਇੱਕ ਵਾਰੀ ਮੈਨੂੰ ਦਿਖਣੋਂ ਹਟ ਗਿਆ ਸੀ। ਹਾਂ, ਮੈਂ ਅੱਖਾਂ ਮਲਦਾ ਸੀ ਖੜ੍ਹਾ, ਫਿਰ ਹੌਲੀ ਹੌਲੀ ਦੁਬਾਰਾ ਮੈਨੂੰ ਦਿਸਣਾ ਸ਼ੁਰੂ ਹੋਇਆ। ਫਿਰ ਮੈਨੂੰ ਇਹ ਹੋਇਆ ਵੀ ਜੇ ਹੁਣ ਮੈਂ ਮਰ ਜਾਂਦਾ, ਫਰਜ਼ ਕਰੋ ਵੀ ਮੇਰਾ ਉਹ ਬਚਨ ਸੀ ਜਿਹੜਾ ਮੈਂ ਕੀਤਾ ਵੀ ਮੈਂ ਅੰਮ੍ਰਿਤ ਛਕਾਂਗਾ, ਉਹ ਮੇਰਾ ਰਹਿ ਜਾਣਾ ਸੀ। ਫਿਰ ਮੈਂ ਗੁਰਬਾਣੀ ਪੜ੍ਹਨੀ ਸ਼ੁਰੂ ਕੀਤੀ ਤੇ ਗੁਰਬਾਣੀ ਪੜ੍ਹਨ ਦੇ ਵਿੱਚ ਫਿਰ ਮਹਾਰਾਜ ਦੱਸਿਆ ਵੀ ਜਿਸ ਕਾ ਸਾਸ ਨਾ ਕਾਟਤ ਆਪ ਤਾ ਕੋ ਰਾਖਤ ਦੇ ਕਰ ਹੱਥ, ਵੀ ਇਹ ਤਾਂ ਮੇਰੇ ਨਾਲ ਹੋਈ ਹੋਈ। ਤੇ ਫਿਰ ਇੱਧਰ ਨੂੰ ਚੱਲਿਆ, ਗੁਰਬਾਣੀ ਵੱਲ ਨੂੰ ਲੱਗੇ, ਹੈ ਨਾ। ਤੇ ਫਿਰ ਗੁਰਬਾਣੀ ਵੱਲ ਲੱਗਣ ਦੇ ਨਾਲ ਫਿਰ ਇੱਕ ਵਾਰੀ ਮੈਂ ਗੁਰਦੁਆਰਾ ਸਾਹਿਬ ਗਿਆ। ਗੁਰਦੁਆਰਾ ਸਾਹਿਬ ਦੇ ਵਿੱਚ ਜਾ ਰਹੇ ਸੀ, ਕਿਉਂਕਿ ਬਹੁਤਾ ਨਹੀਂ ਸੀ ਜਾਂਦਾ ਅਸੀਂ, ਮੇਰਾ ਆਦਤ ਨਹੀਂ ਸੀ ਕੰਮ ਪਹਿਲਾਂ ਤੋਂ ਕੰਮ ਥੋੜ੍ਹਾ ਮੈਨੂੰ ਜ਼ਿਆਦਾ ਸੀ ਉੱਥੇ ਵੀ, ਤੇ ਘਰ ਜੇ ਜਾਂਦੇ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ, ਮੱਥਾ ਟੇਕ ਕੇ ਆ ਗਏ, ਲੰਗਰ ਵੀ ਆਪਣਾ ਘਰ ਛਕ ਲੈਂਦੇ ਸੀ। ਤੇ ਇੱਕ ਦਿਨ ਜਾ ਰਿਹਾ ਤੇ ਉੱਥੇ ਇੱਕ ਸ਼ਬਦ ਚੱਲੇ ਸੁਖਮਨੀ ਸਾਹਿਬ ਦੀ ਬਾਣੀ ਦਾ, ਬਾਰ੍ਹਵੀਂ ਅਸ਼ਟਪਦੀ, ਜਿਸ ਕੇ ਅੰਤਰ ਰਾਜ ਅਭਿਮਾਨ ਸੋ ਨਰਕ ਪਾਤੀ ਹੋਵਤ ਸੁਆਨ, ਜੋ ਜਾਣੈ ਮੈਂ ਜੋਬਨ ਬੰਤ ਸੋ ਹੋਵਤ ਵਿਸ਼ਟਾ ਕਾ ਜੰਤ, ਆਪਸ ਕੋ ਕਰਮਵੰਤ ਕਹਾਵੈ ਜਨਮ ਮਰੇ ਬਹੁ ਜੋਨ ਪਰਮਾਵੇ, ਧਨ ਭੂਮ ਕਾ ਜੋ ਕਰੇ ਗੁਮਾਨ ਸੋ ਮੂਰਖ ਅੰਧਾ ਗਿਆਨ, ਕਰ ਕਿਰਪਾ ਜਿਸ ਕੇ ਹਿਰਦੈ ਗਰੀਬੀ ਵਸਾਵੈ, ਨਾਨਕ ਈਹਾ ਮੁਕਤ ਆਗੈ ਸੁਖ। ਬਸ ਇੰਨੀ ਕੁ ਦੂਰੀ ਸੀ, ਇੰਨਾ ਜਾਂਦੇ ਜਾਂਦੇ ਤੇ ਮਹਾਰਾਜ ਦਾ ਸਰੂਪ ਆ ਗਿਆ, ਮੱਥਾ ਟੇਕਿਆ, ਉਹ ਮਨ 'ਚ ਵਸ ਗਈ ਗੱਲ।
ਅੱਛਾ।
ਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕੀਤਾ। ਜਾਣਾ ਤੇ ਜੋ ਪ੍ਰਚਾਰਕ ਸੀ ਉਹਨਾਂ ਦੀਆਂ ਗੱਲਾਂ ਕੁਛ ਹੋਰ, ਕਹਿਣੀ ਕੁਛ ਹੋਰ, ਕਰਨੀ ਕੁਛ ਹੋਰ।
ਹੂੰ